ਬੜੇ ਗਿਲੇ ਨੇ ਸੱਜਣਾ ਨਾਲ ਤੇਰੇ, ਜਿਵੇਂ ਰਾਂਝਿਆਂ ਨੂੰ ਏ ਹੀਰਾਂ ਨਾਲ। ਜਿਵੇਂ ਆਸ਼ਿਕ ਭੌਰ ਤੇ ਫੁੱਲ ਕੋਈ, ਐਵੇਂ ਰੋਸਾ ਕਰਨ ਫਕੀਰਾਂ ਨਾਲ। ਇੱਕ ਗਿਲਾ ਸੀ ਵਾਲਿਆਂ ਸੋਹਣਿਆਂ ਦਾ, ਜਿਵੇਂ ਰੰਗਾਂ ਦਾ ਤਸਵੀਰਾਂ ਨਾਲ। ਇੱਕ ਗਿਲਾ ਸੀ ਮੁਫਲਿਸ ਲੋਕਾਂ ਦਾ, ਜਿਵੇਂ ਝੁੱਗੀਆਂ ਦਾ ਤਕਦੀਰਾਂ ਨਾਲ। ਕੋਈ ਸਾਬਤੇ ਲਾਹ ਲਾਹ ਸੁੱਟਦਾ ਏ, ਕੋਈ ਢੱਕਦਾ ਤਨ ਇੱਥੇ ਲੀਰਾਂ ਨਾਲ। ਪਹਿਲਾਂ ਸੱਜਣ ਸਾਥੋਂ ਰੁੱਸ ਗਏ, ਉੱਤੋਂ ਰੋਸਾ ਕਰ ਲਿਆ ਪੀਰਾਂ ਨਾਲ। ਜਿਵੇਂ ਸ਼ਿਵ ਨੇ ਹਾਲ ਸੁਣਾਇਆ ਸੀ, ਸਾਡਾ ਨਦੀਓਂ ਵਿਛੜੇ ਨੀਰਾਂ ਨਾਲ। ਬੜੇ ਗਿਲੇ ਨੇ ਸੱਜਣਾ ਨਾਲ ਤੇਰੇ, ਜਿਵੇਂ ਰਾਂਝਿਆਂ ਨੂੰ ਹੀਰਾਂ ਨਾਲ। ਬੜੇ ਗਿਲੇ ਨੇ ਸੱਜਣਾ ਨਾਲ ਤੇਰੇ, ਜਿਵੇਂ ਡੁੱਬਦੀ ਕਿਸ਼ਤੀ ਨੂੰ ਏ ਲਹਿਰਾਂ ਨਾਲ। ਤੇਰੇ ਬਾਝ ਵੀ ਵਾਟ ਮੁਕਾ ਲੈਂਦੇ, ਪਰ ਗਿਲਾ ਸੀ ਸਾਨੂੰ ਪੈਰਾਂ ਨਾਲ। ਇੱਕ ਗਿਲਾ ਸੀ ਤੇਰੀ ਜੋ ਯਾਦ ਆਉਂਦੀ, ਇੱਕ ਰਾਤ ਜੋ ਗੁਜ਼ਾਰੀ ਤੂੰ ਗੈਰਾਂ ਨਾਲ। ਤੈਨੂੰ ਖੁਦਾ ਤੋਂ ਵੀ ਸਰਾਓ ਮੰਗ ਲੈਂਦਾ, ਜੇ ਮਿਲਦੀ ਕਿਤੇ ਤੂੰ ਖੈਰਾਂ ਨਾਲ।